ਜੇਕਰ ਤੁਸੀਂ ਵੀ ਫਿਟਨੈਸ ਜਾਂ ਫਿਰ ਸਿਹਤ ਸੰਬੰਧੀ ਜਾਣਕਾਰੀ ਦੇ ਲਈ ਚੈਟ ਜੀਪੀਟੀ ਜਾਂ ਫਿਰ ਹੋਰ AI ਚੈਟਬੋਟਸ ਦੀ ਵਰਤੋਂ ਕਰਦੇ ਹੋ, ਤਾਂ ਸਾਵਧਾਨ ਰਹੋ। ਦਰਅਸਲ ਨਿਊਯਾਰਕ ਦੇ ਵਿੱਚ ਇੱਕ 60 ਸਾਲਾਂ ਵਿਅਕਤੀ ਨੂੰ ਚੈਟ ਜੀਪੀਟੀ ਦੀ ਸਲਾਹ ਮੰਨਣ ਤੋਂ ਬਾਅਦ ਹਸਪਤਾਲ ਦੇ ਵਿੱਚ ਦਾਖਲ ਕਰਵਾਉਣਾ ਪਿਆ। ਉਸਨੇ AI ਦੇ ਕਹਿਣ ਤੇ ਆਪਣੀ ਖੁਰਾਕ ਦੇ ਵਿੱਚੋਂ ਲੂਣ ਨੂੰ ਪੂਰੀ ਤਰ੍ਹਾਂ ਘਟਾ ਦਿੱਤਾ ਸੀ, ਜਿਸ ਦੇ ਨਾਲ ਉਸਦੇ ਸਰੀਰ ਦੇ ਵਿੱਚ ਸੋਡੀਅਮ ਦਾ ਪੱਧਰ ਖਤਰਨਾਕ ਹੱਦ ਤੱਕ ਘੱਟ ਹੋ ਗਿਆ, ਜਿਸ ਨੂੰ ਹਾਈਪੋਨੇਟ੍ਰੀਮੀਆ ਕਿਹਾ ਜਾਂਦਾ ਹੈ। ਉਸ ਵਿਅਕਤੀ ਨੇ ਚੈਟ ਜੀਪੀਟੀ ਤੋਂ ਪੁੱਛਿਆ ਕਿ ਉਹ ਆਪਣੀ ਖੁਰਾਕ ਦੇ ਵਿੱਚੋਂ ਲੂਣ ਨੂੰ ਕਿਵੇਂ ਖਤਮ ਕਰ ਸਕਦਾ ਹੈ, ਤਾਂ AI ਨੇ ਉਸ ਨੂੰ ਸੋਡੀਅਮ ਕਲੋਰਾਈਡ ਦੀ ਬਜਾਏ ਸੋਡੀਅਮ ਬ੍ਰੋਮਾਈਡ ਦੀ ਵਰਤੋਂ ਕਰਨ ਦੀ ਸਲਾਹ ਦਿੱਤੀ, ਜਿਸ ਨੂੰ ਅੱਜਕੱਲ ਜ਼ਹਿਰੀਲਾ ਮੰਨਿਆ ਜਾਂਦਾ ਹੈ। ਇਸ ਸਲਾਹ ਤੇ ਅਮਲ ਕਰਦਿਆਂ ਉਸ ਵਿਅਕਤੀ ਨੇ 3 ਮਹੀਨਿਆਂ ਤੱਕ ਇਸ ਦੀ ਵਰਤੋਂ ਕੀਤੀ, ਜਿਸ ਦੇ ਕਾਰਨ ਉਸ ਨੂੰ ਭਰਮ, ਪੈਰਾਨੋਆ ਤੇ ਬਹੁਤ ਜ਼ਿਆਦਾ ਪਿਆਸ ਵਰਗੇ ਲੱਛਣ ਹੋਣ ਲੱਗ ਪਏ। ਹਸਪਤਾਲਾਂ ਦੇ ਵਿੱਚ ਡਾਕਟਰਾਂ ਨੇ ਉਸ ਨੂੰ ਬ੍ਰੋਮਾਈਡ ਜ਼ਹਿਰੀਲੇਪਨ ਦਾ ਸ਼ਿਕਾਰ ਪਾਇਆ ਤੇ ਇਸ ਦੇ ਨਾਲ ਲਗਾਤਾਰ 3 ਹਫ਼ਤਿਆਂ ਦੇ ਇਲਾਜ ਤੋਂ ਬਾਅਦ ਉਸ ਦੀ ਹਾਲਤ ਦੇ ਵਿੱਚ ਸੁਧਾਰ ਹੋਇਆ ਹੈ। ਇਹ ਮਾਮਲਾ ਹੈ ਜੋ ਕਿ Journal of the American College of Physicians ਵਿੱਚ ਪ੍ਰਕਾਸ਼ਿਤ ਹੋਇਆ ਹੈ। ਪੇਸ਼ੇਵਰ ਨਿਗਰਾਨੀ ਤੋਂ ਬਿਨਾਂ AI ਦੁਆਰਾ ਦਿੱਤੀ ਗਈ ਸਿਹਤ ਸਲਾਹ ਦੀ ਪਾਲਣਾ ਕਰਨ ਦੇ ਖਤਰਿਆਂ ਨੂੰ ਉਜਾਗਰ ਕਰਦਾ ਹੈ। ਚੈਟ ਜੀਪੀਟੀ ਦੇ ਡਿਵੈਲਪਰ ਓਪਨ AI ਵੀ ਜੋ ਹੈ ਆਪਣੀਆਂ ਨਿਯਮਾਂ ਅਤੇ ਸ਼ਰਤਾਂ ਦੇ ਵਿੱਚ ਸਪਸ਼ਟ ਤੌਰ ਤੇ ਕਹਿੰਦੇ ਹਨ ਕਿ AI ਤੋਂ ਪ੍ਰਾਪਤ ਹੋਈ ਜਾਣਕਾਰੀ ਨੂੰ ਸੱਚ ਜਾਂ ਫਿਰ ਪੇਸ਼ੇਵਰ ਸਲਾਹ ਦਾ ਇੱਕਮਾਤਰ ਸਰੋਤ ਨਹੀਂ ਮੰਨਿਆ ਜਾਣਾ ਚਾਹੀਦਾ। ਮਾਹਿਰਾਂ ਦਾ ਕਹਿਣਾ ਹੈ ਕਿ AI tool ਆਮ ਜਾਣਕਾਰੀ ਦੇ ਲਈ ਤਾਂ ਲਾਭਦਾਇਕ ਹੋ ਸਕਦੇ ਨੇ, ਪਰ ਡਾਕਟਰੀ ਸਲਾਹ ਦੇ ਲਈ ਹਮੇਸ਼ਾ ਯੋਗ ਡਾਕਟਰ ਨਾਲ ਹੀ ਸੰਪਰਕ ਕਰਨਾ ਚਾਹੀਦਾ ਹੈ।